Sarbjit sangrurvi ਦੀ ਕਵਿਤਾ ਨਿੱਤ ਕਿਸੇ ਪਿੱਛੇ। ਦੁੱਖ ਦਰਦ ਦਿਲ ਦਾ, ਦਿਲ ਆਪਣੇ ਵਿੱਚ ਹੀ ਛੁਪਾ ਛੁਪਾ ਮੁਕਾਈ ਜਾਂਦੇ ਹਾਂ। ਬਣਾ ਸ਼ਾਹੀ ਹੰਝੂਆਂ ਦੀ, ਬਣਾ ਸ਼ਾਹੀ ਹੰਝੂਆਂ ਦੀ, ਕਲਮ ਗਮ ਦੀ ਨਾਲ ਸ਼ੇਅਰ, ਲਿਖ ਲਿਖ ਗਾਈ ਜਾਂਦੇ ਹਾਂ, ਲਿਖ ਲਿਖ ਗਾਈ ਜਾਂਦੇ ਹਾਂ। ਨਾ ਆ ਕੋਈ ਹਾਲ ਪੁੱਛਦਾ, ਨਾ ਆ ਕੋਈ ਹਾਲ ਪੁੱਛਦਾ, ਲਿਖ ਗੀਤ ਗਾ ਖੁਦ ਨੂੰ ਹੀ ਮਰ ਮਰ ਭੁਲਾਈ ਜਾਂਦੇ ਹਾਂ, ਮਰ ਮਰ ਭੁਲਾਈ ਜਾਂਦੇ ਹਾਂ। ਕਿਸੇ ਨਾ ਕੀਤਾ ਇਜ਼ਹਾਰ ਹਾਲੇ, ਤੜਫ ਤੜਫ ਦਿਨ ਰਾਤ ਖੁਦ ਨੂੰ, ਖੁਦ ਨੂੰ ਨਿੱਤ ਮੁਕਾਈ ਜਾਂਦੇ ਹਾਂ। ਨਾ ਸੁਣੇ ਸਮਝੇ ਸਾਨੂੰ ਕਦੇ ਕੋਈ, ਲਿਖ ਲਿਖ ਸੋਗੀ ਵਿਜੋਗੀ ਹੀ, ਨਿੱਤ ਪ੍ਰੀਤ ਗੀਤ ਗਾਈ ਜਾਂਦੇ ਹਾਂ, ਨਿੱਤ ਪ੍ਰੀਤ ਗੀਤ ਗਾਈ ਜਾਂਦੇ ਹਾਂ। ਨਸ਼ਾ ਪਿਆਰ ਯਾਦ ਦਾ ਕਰ ਕਰ, ਨਿੱਤ ਕਿਸੇ ਪਿੱਛੇ ਖੁਦ ਨੂੰ ਹੀ ਪਾਗਲ ਪਾਗਲ ਕਹਾਈ ਜਾਂਦੇ ਹਾਂ। ਖੁਦ ਰੋਂਦੇ ਰਹਿੰਦੇ ਨਾ ਕੁਝ ਕਹਿੰਦੇ, ਕਰ ਯਾਦ ਕਦੇ ਦੇਖ ਕਿਸੇ ਨੂੰ।